ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਬਣਾਵਾਂਗੇ ਆਪਾਂ ਨਾਰੀਅਲ ਦੀ ਬਰਫੀ, ਸੁੱਕੇ ਨਾਰੀਅਲ ਦੀ ਬਰਫੀ ਬਣਾਵਾਂਗੇ ਆਪਾਂ। ਰੈਡੀਮੇਡ ਨਾਰੀਅਲ ਦੇ ਬਰਾਦੇ ਦੀ ਬਰਫੀ ਨਹੀਂ ਬਣਾਵਾਂਗੇ। ਸੁੱਕੇ ਨਾਰੀਅਲ ਦੀ ਬਰਫੀ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਨਾਰੀਅਲ ਦੀ ਬਰਫੀ ਬਣਾਉਣ ਵਾਸਤੇ ਤੇ ਸੁੱਕਾ ਆਪਾਂ ਨਾਰੀਅਲ ਲੈਤਾ ਹੈਗਾ, ਇਹਨਾਂ ਨੂੰ ਠੂਠੀਆਂ ਵੀ ਕਹਿੰਦੇ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਚੀਰ ਲਾਂਗੇ, ਛੋਟੇ ਛੋਟੇ ਪੀਸਾਂ ਦੇ ਵਿੱਚ ਠੂਠੀਆਂ ਨੂੰ ਚੀਰ ਲਾਂਗੇ। ਵਧੀਆ ਬਰਫੀ ਬਣ ਕੇ ਤਿਆਰ ਹੋਊਗੀ, ਟੇਸਟ ਵੀ ਬਹੁਤ ਬਣਦੀ ਹੈ। ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਵੀ ਆਪਾਂ ਸੁੱਕੇ ਨਾਰੀਅਲ ਦੀ ਬਰਫੀ ਕਿਸ ਤਰ੍ਹਾਂ ਬਣਾਵਾਂਗੇ। ਤੇ ਕੋਈ ਜ਼ਿਆਦਾ ਚੀਜ਼ਾਂ ਵੀ ਨਹੀਂ ਇਹਦੇ ਵਿੱਚ ਪੈਂਦੀਆਂ ਗਾ, ਬਸ ਇੱਕ ਦੋ ਚੀਜ਼ਾਂ ਨਾਲ ਬਰਫੀ ਬਣਾਵਾਂਗੇ, ਜ਼ਿਆਦਾ ਸਮਾਨ ਨਾਲ ਨਹੀਂ ਆਪਾਂ ਬਰਫੀ ਬਣਾਉਂਦੇਗੇ। ਫਿਰ ਵੀ ਦੋ ਤਿੰਨ ਚੀਜ਼ਾਂ ਨਾਲ ਬਰਫੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਨਾਰੀਅਲ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਇਸ ਤਰ੍ਹਾਂ ਕੱਟ ਲਿਆ ਗਾ ਤੇ ਆਪਾਂ ਇਹਨੂੰ ਛਿੱਲਿਆ ਵੀ ਨਹੀਂ ਗਾ, ਬਿਨਾਂ ਛਿੱਲੇ ਹੀ ਨਾਰੀਅਲ ਆਪਾਂ ਚੀਰ ਲਿਆ ਗਾ। ਤੇ ਹੁਣ ਆਪਾਂ ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਇਸ ਨਾਰੀਅਲ ਨੂੰ ਪਾ ਦਾਂਗੇ ਤੇ ਆਪਾਂ ਇਹਦਾ ਵਧੀਆ ਜਿਹਾ ਬੁਰਾਦਾ ਤਿਆਰ ਕਰ ਲਾਂਗੇ। ਹਾਂਜੀ, ਨਾਰੀਅਲ ਨੂੰ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਹੁਣ ਪੀਸ ਲਿਆ ਗਾ ਤੇ ਬਹੁਤ ਵਧੀਆ ਇਹਦਾ ਬੂਰਾ ਬਣ ਗਿਆ ਗਾ। ਤੇ ਪਹਿਲਾਂ ਆਪਾਂ ਕੁਛ ਪੀਸ ਲਿਆ ਸੀਗਾ ਤੇ ਥੋੜ੍ਹਾ ਜਿਹਾ ਆਪਾਂ ਬਾਅਦ 'ਚ ਪੀਸ ਲਿਆ, ਕਿਉਂਕਿ ਇਹ ਜੱਗ ਹੈਗਾ ਛੋਟਾ, ਦੋ ਵਾਰੀ ਆਪਾਂ ਕਰਕੇ ਨਾਰੀਅਲ ਨੂੰ ਪੀਸ ਲਿਆ ਗਾ। ਤੇ ਬਿਲਕੁਲ ਜਿਵੇਂ ਆਪਾਂ ਹੁਣ ਬਾਜ਼ਾਰ ਦੇ ਵਿੱਚੋਂ ਨਾਰੀਅਲ ਦਾ ਬੂਰਾ ਲੈ ਕੇ ਆਉਂਦੇ ਹਾਂ, ਸੇਮ ਹੀ ਉਸੇ ਤਰੀਕੇ ਨਾਲ। ਤੇ ਹਾਂਜੀ, ਸਾਰਾ ਬੂਰਾ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਬਿਲਕੁਲ ਮਾਰਕੀਟ ਦੇ ਨਾਰੀਅਲ ਦੇ ਬੂਰੇ ਵਰਗਾ ਹੀ ਬੂਰਾ ਬਣ ਗਿਆ ਹੈਗਾ। ਬਹੁਤ ਵਧੀਆ ਬੂਰਾ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਬਣਾਵਾਂਗੇ ਇਹਦੀ ਬਰਫੀ। ਹਾਂਜੀ, ਬਰਫੀ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾ ਦਾਂਗੇ। ਬਾਹਲਾ ਘਿਓ ਨਹੀਂ ਆਪਾਂ ਪਾਉਂਦੇ, ਕਿਉਂਕਿ ਨਾਰੀਅਲ 'ਚ ਵੈਸੇ ਹੀ ਆਇਲ ਬਹੁਤ ਹੁੰਦਾ। ਹਾਂਜੀ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਨਾਰੀਅਲ ਦਾ ਬੂਰਾ ਪਾ ਦਾਂਗੇ। ਗੈਸ ਆਪਾਂ ਲੋ ਰੱਖਾਂਗੇ। ਲੋ ਗੈਸ ਤੇ ਆਪਾਂ ਨਾਰੀਅਲ ਦੇ ਬੂਰੇ ਨੂੰ ਹਲਕਾ ਜਿਹਾ ਭੁੰਨ ਲਾਂਗੇ ਤੇ ਜ਼ਿਆਦਾ ਨਹੀਂ ਆਪਾਂ ਭੁੰਨਣਾ ਗਾ, ਹਲਕਾ ਜਿਹਾ ਭੁੰਨਣਾ ਗਾ, ਬਸ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਜੇ ਉਦੋਂ ਤੱਕ ਆਪਾਂ ਨਾਰੀਅਲ ਦੇ ਬੂਰੇ ਨੂੰ ਭੁੰਨਣਾ। ਹਾਂਜੀ, ਨਾਰੀਅਲ ਦੇ ਬੂਰੇ ਨੂੰ ਆਪਾਂ ਦੋ ਕੁ ਮਿੰਟ ਭੁੰਨ ਲਿਆ ਤੇ ਹੁਣ ਦੋ ਕੁ ਚਮਚ ਆਪਾਂ ਪਾ ਦਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਨਾਲ ਟੇਸਟ ਬਰਫੀ ਦਾ ਵਧੂਗਾ, ਇਹਦਾ ਮਾਵੇ ਵਾਲਾ ਟੇਸਟ ਆਊਗਾ। ਹੁਣ ਆਪਾਂ ਇੱਕ ਦੋ ਮਿੰਟ ਵਾਸਤੇ ਹੁਣ ਮਿਲਕ ਪਾਊਡਰ ਨੂੰ ਵੀ ਨਾਰੀਅਲ ਦੇ ਵਿੱਚ ਭੁੰਨ ਲਾਂਗੇ। ਨਾਰੀਅਲ ਤੇ ਮਿਲਕ ਪਾਊਡਰ ਨੂੰ ਆਪਾਂ ਹੁਣ ਪੰਜ ਕੁ ਮਿੰਟ ਵਾਸਤੇ ਭੁੰਨ ਲਿਆ ਤੇ ਗੈਸ ਆਪਾਂ ਬੰਦ ਕਰਤਾ ਤੇ ਹੁਣ ਉਸੇ ਥਾਲ 'ਚ ਆਪਾਂ ਬੂਰੇ ਨੂੰ ਕੱਢ ਲਾਂਗੇ।
ਹਾਂਜੀ, ਫਿਰ ਤੋਂ ਆਪਾਂ ਉਹੀ ਕੜਾਹੀ ਸਾਫ਼ ਕਰਕੇ ਤੇ ਗੈਸ ਦੇ ਉੱਪਰ ਰੱਖਤੀ ਆ। ਕੜਾਹੀ ਦੇ ਵਿੱਚ ਹੁਣ ਪੌਣੀ ਕੁ ਕੌਲੀ ਖੰਡ ਪਾ ਦਾਂਗੇ, ਅੱਧੀ ਕੁ ਕੌਲੀ ਆਪਾਂ ਪਾਣੀ ਪਾ ਦਾਂਗੇ। ਤੇ ਬਾਕੀ ਸਿਰਫ ਜਿਸ ਹਿਸਾਬ ਨਾਲ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸੇ ਹਿਸਾਬ ਨਾਲ ਆਪਾਂ ਮਿੱਠਾ ਪਾ ਦੇਣਾ ਹੈਗਾ। ਤੇ ਹੁਣ ਆਪਾਂ ਖੰਡ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਾਂਗੇ। ਹਾਂਜੀ, ਖੰਡ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਹੁਣ ਮੈਲਟ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਖੰਡ ਥੋੜ੍ਹਾ ਜਿਹਾ ਆਪਾਂ ਹੋਰ ਪਕਾਵਾਂਗੇ ਚਾਸ਼ਨੀ ਨੂੰ, ਤੇ ਥੋੜ੍ਹਾ ਜਿਹਾ ਫਲੇਵਰ ਵਾਸਤੇ ਪਾ ਦਿੰਦੇ ਹਾਂ ਇਲਾਇਚੀ ਪਾਊਡਰ। ਇਹਨੂੰ ਵੀ ਆਪਾਂ ਹੁਣ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਕੋਈ ਜ਼ਿਆਦਾ ਆਪਾਂ ਦੋ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ ਗੀ, ਸਿਰਫ ਆਪਾਂ ਗਾੜ੍ਹੀ ਜਿਹੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਆ। ਹਾਂਜੀ, ਚਾਸ਼ਨੀ ਆਪਣੀ ਬਣ ਕੇ ਤਿਆਰ ਹੈਗੀ ਆ। ਵਧੀਆ ਦੋ ਤਿੰਨ ਆਪਾਂ ਉਬਾਲ ਦਵਾ ਲਏ ਹੈਗੇ। ਹਾਂਜੀ, ਦੋ ਤਿੰਨ ਮਿੰਟ ਆਪਾਂ ਨਾਰੀਅਲ ਦੇ ਬੂਰੇ ਨੂੰ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਪਕਾ ਲਿਆ। ਗੈਸ ਕਰ ਦਾਂਗੇ ਆ ਬੰਦ। ਤੇ ਇਧਰ ਆਪਾਂ ਇੱਕ ਪਲੇਟ ਲੈ ਲਈ ਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਦੇਸੀ ਘਿਓ, ਤੇ ਹੱਥ ਦੇ ਨਾਲ ਆਪਾਂ ਸਾਰੀ ਪਲੇਟ ਦੇ ਵਿੱਚ ਘਿਓ ਲਾ ਦਾਂਗੇ। ਹੁਣ ਪਕਾਇਆ ਹੋਇਆ ਨਾਰੀਅਲ ਦਾ ਬੂਰਾ ਵੀ ਕੱਢ ਲਾਂਗੇ ਆਪਾਂ। ਨਾਰੀਅਲ ਦਾ ਬੂਰਾ ਆਪਾਂ ਸਾਰਾ ਹੁਣ ਕੜਾਹੀ ਦੇ ਵਿੱਚੋਂ ਕੱਢ ਲਿਆ ਤੇ ਚਮਚ ਦੇ ਨਾਲ ਆਪਾਂ ਪਲੇਟ ਦੇ ਵਿੱਚ ਹੁਣ ਸੈੱਟ ਕਰਦੇ ਹਾਂ। ਜਿਸ ਹਿਸਾਬ ਨਾਲ ਪੀਸ ਕੱਟਣੇ, ਉਸੇ ਹਿਸਾਬ ਨਾਲ ਆਪਾਂ ਹੁਣ ਇਸ ਮਿਸ਼ਰਣ ਨੂੰ ਸੈੱਟ ਕਰ ਦਾਂਗੇ ਪਲੇਟ ਦੇ ਵਿੱਚ। ਜੇ ਤੁਹਾਡੇ ਕੋਲ ਟਰੇ ਹੈਗੀ ਤਾਂ ਤੁਸੀਂ ਟਰੇ ਦੇ ਵਿੱਚ ਵੀ ਸੈੱਟ ਕਰ ਸਕਦੇ ਆ। ਇਸ ਤਰ੍ਹਾਂ ਤੁਸੀਂ ਪਲੇਟ ਦੇ ਵਿੱਚ ਵੀ ਸੈੱਟ ਕਰ ਸਕਦੇ ਆ ਬਰਫੀ ਨੂੰ। ਮਨ ਚਾਹੇ ਤੁਸੀਂ ਪੀਸ ਆਪਦੇ ਕੱਟ ਸਕਦੇ ਆ। ਹਾਂਜੀ, ਬਰਫੀ ਨੂੰ ਆਪਾਂ ਪਲੇਟ ਦੇ ਵਿੱਚ ਹੁਣ ਸੈੱਟ ਕਰਤਾ ਤੇ ਹੁਣ ਆਪਾਂ ਮਨਪਸੰਦ ਡਰਾਈ ਫਰੂਟ ਆਪਾਂ ਲਾ ਦਾਂਗੇ। ਡਰਾਈ ਫਰੂਟ ਆਪਾਂ ਕੋਈ ਵੀ ਲਾ ਸਕਦੇ ਹਾਂ, ਜਿਹੜੇ ਘਰ ਵਿੱਚ ਆਪਣੇ ਹੈਗੇ ਆ ਜਾਂ ਆਪਾਂ ਨੂੰ ਪਸੰਦ ਦੇ ਆ। ਤੇ ਹੁਣ ਥੋੜ੍ਹਾ ਜਿਹਾ ਆਪਾਂ ਹੱਥ ਦੇ ਨਾਲ ਇਹਨੂੰ ਦਬਾ ਦਾਂਗੇ ਤੇ ਹੁਣ ਆਪਾਂ ਪੱਖੇ ਦੇ ਥੱਲੇ ਸੈੱਟ ਕਰਨ ਵਾਸਤੇ ਰੱਖ ਦਾਂਗੇ। ਹਾਂਜੀ, ਬਰਫੀ ਆਪਣੀ ਸੁੱਕ ਕੇ ਸੈੱਟ ਹੋ ਗਈ ਤੇ ਹੁਣ ਆਪਾਂ ਬਰਫੀ ਦੇ ਪੀਸ ਕੱਟਾਂਗੇ। ਪੀਸ ਆਪਦੀ ਮਨਪਸੰਦ ਦੇ ਕੱਟਣੇ ਆ, ਛੋਟੇ ਵੱਡੇ। ਹੁਣ ਆਪਾਂ ਇੱਕ ਪੀਸ ਚੱਕ ਕੇ ਦਿਖਾਵਾਂਗੇ ਕਿੰਨੀ ਵਧੀਆ ਬਰਫੀ ਬਣੀ ਹੈਗੀ ਆ ਤੇ ਕਿੰਨੇ ਵਧੀਆ ਇਹਦੇ ਪੀਸ ਕੱਟੇ ਗਏ ਹੈਗੇ ਆ। ਤੁਸੀਂ ਆਪ ਹੀ ਦੇਖ ਸਕਦੇ ਹੋ, ਟੇਸਟੀ ਵੀ ਬਹੁਤ ਬਣੀ ਆ ਤੇ ਸੌਫਟ ਵੀ ਬਹੁਤ ਬਣੀ ਆ ਬਰਫੀ। ਹਾਂਜੀ, ਸਾਰੀਆਂ ਟਿੱਕੀਆਂ ਹੁਣ ਆਪਾਂ ਇਸ ਪਲੇਟ ਦੇ ਵਿੱਚ ਰੱਖ ਦਿੰਨੇ ਆ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਬਰਫੀ ਨਾਰੀਅਲ ਦੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸੌਫਟ ਬਣਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈਗੀ ਆ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।